ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਯੁਵਰਾਜ ਦੇ ਬਰਥਡੇ ਤੇ ਗਿਫਟ ਆਏ ਸੀਗੇ। ਇਹ ਹੈ ਜੀ ਰਮ ਕਮਲਪ੍ਰੀਤ ਕੌਰ ਜੈ ਸਿੰਘ ਵਾਲਾ ਤੋਂ। ਇਹ ਆਇਆ ਅਮਨਾ ਬੁੱਟਰ। ਇਹ ਹੈਗਾ ਜੀ ਕਰਮਜੀਤ ਕੌਰ ਮੈਡਮ ਜੈਮਲ ਵਾਲਾ ਤੋਂ। ਇਹ ਆਇਆ ਹਰਪ੍ਰੀਤ ਕੌਰ ਮੈਡਮ ਤੇ ਇਹ ਆਇਆ ਜੀ ਅਲਕਾ ਮਾਸੀ ਜੀ ਬਾਘੇ ਪੁਰਾਣੇ ਤੋਂ, ਅਲਕਾ ਪਠੇਜਾ ਜੀ। ਇਹ ਸਾਰੇ ਗਿਫਟ ਆਪਾਂ ਨੂੰ ਆਏ ਆ, ਤੁਹਾਨੂੰ ਖੋਲ ਕੇ ਦਿਖਾਉਂਦੇ ਆ ਸਾਰਾ ਕੱਲਾ ਕੱਲਾ। ਠੀਕ ਹੈ ਜੀ, ਦੇਖਿਓ ਕੀ ਕੀ ਨਿਕਲਦਾ ਇਹਨਾਂ ਚੋਂ। ਇਹ ਆਇਆ ਜੱਗੀ ਲੌਂਗੋਵਾਲ ਭਰਾ ਵੱਲੋਂ ਗਿਫਟ, ਬਹੁਤ ਸੋਹਣਾ ਗਿਫਟ ਆ, ਮੈਨੂੰ ਸਭ ਤੋਂ ਵਧੀਆ ਇਹੀ ਲੱਗਿਆ। ਲਓ ਜੀ, ਪਹਿਲਾ ਗਿਫਟ ਖੋਲਦੇ ਆ, ਇਹ 'ਚ ਕੀ ਨਿਕਲਦਾ। ਇਹ ਚੋਂ ਨਿਕਲਿਆ ਜੀ ਬੈਗ ਲੈਦਰ ਦਾ, ਕੁਆਲਿਟੀ ਬਹੁਤ ਵਧੀਆ ਸੀ ਇਹਦੀ, ਬਹੁਤ ਵਧੀਆ ਕੁਆਲਿਟੀ ਦਾ ਬੈਗ ਹੈਗਾ। ਇਹ ਦਿੱਤਾ ਸੀ ਆਪਣੇ ਭਰਾ ਜੱਗੀ ਲੌਂਗੋਵਾਲ ਨੇ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਜੀ, ਜਦੋਂ ਵੀ ਆਪਾਂ ਬੱਚੇ ਨੂੰ ਕਿਸੇ ਨੂੰ ਗਿਫਟ ਦਿੰਦੇ ਹਾਂ ਤਾਂ ਇਹ ਗਿਫਟ ਜ਼ਰੂਰ ਲੈ ਕੇ ਜਾਓ। ਸਾਰੇ ਗਿਫਟਾਂ ਦੇ ਵਿੱਚੋਂ ਮੈਨੂੰ ਇਹ ਸਭ ਤੋਂ ਵਧੀਆ ਲੱਗਿਆ ਗਿਫਟ। ਇਹਦੇ ਵਿੱਚ ਮੈਜਿਕ ਬੁੱਕਸ ਸੀਗੀਆਂ ਜੋ ਬੱਚੇ ਨੂੰ ਸਿੱਖਣ ਦੇ ਵਿੱਚ ਬਹੁਤ ਹੈਲਪ ਕਰਦੀਆਂ ਨੇ। ਇਸ ਤੋਂ ਬਾਅਦ ਖੋਲ੍ਹਦੇ ਆਪਾਂ ਵੱਡਾ ਗਿਫਟ, ਇਹਦੇ ਵਿੱਚ ਦੇਖਦੇ ਹਾਂ ਕੀ ਕੁਛ ਪਾਇਆ ਹੋਇਆ। ਲਓ ਜੀ, ਇਹ ਨਿਕਲਿਆ ਜਹਾਜ਼ ਬੱਚੇ ਦੇ ਖੇਡਣ ਵਾਸਤੇ। ਪਿਸਟਲ ਦੇ ਉੱਪਰ ਜਹਾਜ਼ ਲੱਗਦੇ ਆ, ਜੋ ਸ਼ਾਟ ਮਾਰਦੇ ਆ ਤਾਂ ਉਹ ਉੱਡਦੇ ਨੇ। ਇਸ ਤੋਂ ਬਾਅਦ ਖੋਲ੍ਹਦੇ ਹਾਂ ਆਮਣੇ ਬੁੱਟਰ ਵਾਲਾ ਗਿਫਟ। ਇਹ ਚੋਂ ਕੀ ਨਿਕਲਦਾ ਜੀ? ਇਹ ਚੋਂ ਨਿਕਲਿਆ ਕੱਪ ਤੇ ਚੋਕਲੇਟਸ। ਲਓ ਜੀ, ਯੂਵੀ ਦੀ ਫੋਟੋ ਵਾਲਾ ਕੱਪ ਨਿਕਲਿਆ ਆ। ਉਸ ਤੋਂ ਬਾਅਦ ਆ ਗਿਆ ਜੀ ਇਹ, ਇਹਦੇ ਵਿੱਚੋਂ ਕੀ ਆ ਰਿਹਾ ਹੈ? ਇਹਦੇ ਵਿੱਚ ਆ ਰਿਹਾ ਜੀ ਸੂਟ ਨਿਕਲਿਆ ਯੂਵੀ ਦੇ ਲਈ। ਇਹ ਹੈ ਜੀ ਲਾਸਟ ਵੱਡਾ ਗਿਫਟ। ਇਹ ਚੋਂ ਦੇਖਦੇ ਹਾਂ ਕੀ ਨਿਕਲਦਾ। ਇਹਦੇ ਚੋਂ ਨਿਕਲੂ ਜੀ ਕੁਰਸੀ ਬੱਚੇ ਦੇ ਬੈਠਣ ਲਈ। ਅੱਛਾ, ਝੂਟਿਆਂ ਵਾਲੀ ਕੁਰਸੀ ਨਿਕਲੀ ਹੈ, ਠੀਕ ਹੈ, ਓਕੇ ਓਕੇ ਓਕੇ। ਲਓ ਜੀ, ਬਾਕਸ ਹੋ ਗਿਆ ਓਪਨ, ਵਿੱਚੋਂ ਨਿਕਲੀਆਂ ਨੇ। ਲਓ ਹੁਣ ਆਪਾਂ ਇਹਨੂੰ ਜੋੜ ਕੇ ਦੇਖਾਂਗੇ ਵੀ ਉੱਦਾਂ ਕੋਈ ਬਣਦੀ ਹੈ ਜਾਂ ਕਿੱਦਾਂ।
ਦੇਖੀ ਚੱਲਿਓ ਵੀਡੀਓ ਸਾਰੀ, ਕਿਉਂਕਿ ਜੁੜੇ ਤੇ ਹੀ ਪਤਾ ਲੱਗਣਾ ਇਹਦਾ ਵੀ ਉੱਦਾਂ ਦੀ ਹੋਈ ਹੈ ਜਿੱਦਾਂ ਫੋਟੋ ਦੇ ਉੱਪਰ ਦਿੱਤੀ ਹੋਈ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਜਨਮ ਦਿਨ ਤੇ ਆਏ। ਜਿੰਨਿਆਂ ਨੂੰ ਸੱਦਿਆ ਸੀਗਾ ਮੇਰੇ ਖਿਆਲ 'ਚ ਤਾਂ ਸਾਰੇ ਹੀ ਆ ਗਏ, ਦੋ ਚਾਰ ਜਣਿਆਂ ਨੂੰ ਛੱਡ ਕੇ। ਹਾਂ, ਬਾਕੀ ਬੱਚੇ ਤੇ ਮਿਹਰ ਕਰੇ ਪਰਮਾਤਮਾ, ਵਾਹਿਗੁਰੂ ਹਮੇਸ਼ਾ ਖੁਸ਼ ਰੱਖੇ। ਲਓ ਜੀ, ਇਹ ਪਿੱਛੇ ਲਾ ਦਿੱਤੀ ਆ ਢੋਅ। ਕੁਰਸੀ ਹੋ ਗਈ ਸਾਡੀ ਤਿਆਰ, ਵਿੱਚ ਬਸ ਉਹ ਪਾਉਣ ਵਾਲੀਆਂ ਰਹਿ ਗਈਆਂ ਰੋਡਾਂ। ਰਾਡਾਂ ਪਾ ਕੇ ਕੁਰਸੀ ਹੋ ਜਾਣੀ ਹੈ ਜੀ ਜਮਾਂ ਤਿਆਰ। ਇਹ ਵੀ ਬਹੁਤ ਵਧੀਆ ਗਿਫਟ ਰਿਹਾ, ਪਰ ਬਹਿੰਦਾ ਨਹੀਂ ਹੈਗਾ, ਡਰਦਾ ਤੇ ਜੋ ਵੀ ਚੱਕਰ ਆਏ। ਲਓ ਜੀ, ਪਹਿਲਾਂ ਤਾਂ ਚਾਅ ਚੜ੍ਹਿਆ ਸੀ ਵੀ ਮੇਰੇ ਲਈ ਕੁਰਸੀ ਆਈ ਹੈ। ਕੋਲੇ ਕੋਲੇ ਭੱਜਦਾ ਫਿਰਦਾ ਰਿਹਾ, ਮੇਰੀ ਕੁਰਸੀ ਮੇਰੀ ਕੁਰਸੀ ਕਰਦਾ। ਨੱਚਦਾ ਫਿਰਦਾ ਪਤੰਦਰ। ਲਓ ਜੀ, ਆਪਾਂ ਬਿਠਾਤਾ ਚੱਕ ਕੇ ਵਿੱਚ। ਚਾਅ ਚੜ੍ਹਿਆ ਸੀ ਪਹਿਲਾਂ ਝੂਟੇ ਲੈਣ ਦਾ, ਜਦੋਂ ਪਿੱਛੇ ਨੂੰ ਗਈ ਕੁਰਸੀ ਤੇ ਡਰ ਗਿਆ, ਕਹਿੰਦਾ ਮੈਂ ਨਹੀਂ ਬਹਿਣਾ। ਲਓ ਜੀ, ਕਹਿੰਦਾ ਚੱਕ ਲਓ ਮੈਨੂੰ ਤਾਂ ਕੱਢ ਲਓ ਬਾਹਰ। ਇਹ ਲਾਸਟ ਇੱਕ ਗਿਫਟ ਰਹਿ ਗਿਆ ਸੀਗਾ, ਇਹਦਾ ਪਤਾ ਹੀ ਬਾਅਦ ਚ ਲੱਗਿਆ। ਇਹ ਆਏ ਨੇ ਜੀ ਸਾਡੇ ਮੰਜੂ ਸ਼ਰਮਾ ਜੀ ਵੱਲੋਂ ਗਿਫਟ। ਗੱਡੀ ਆਈ ਹੈ ਰਿਮੋਟ ਵਾਲੀ। ਲਓ ਜੀ, ਦੇਖ ਕੇ ਹੋ ਗਿਆ ਖੁਸ਼ ਹੁਣ। ਚੈੱਕ ਜੀ। ਲਓ ਜੀ, ਕਹਿੰਦਾ ਮੈਨੂੰ ਫੜਾ ਦਿਓ ਜਲਦੀ ਜਲਦੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਸੀਂ ਸਾਡੀਆਂ ਹੋਰ ਵੀਡੀਓਜ਼ ਦੇਖ ਸਕੋ।